ਸਤਿ ਸ੍ਰੀ ਅਕਾਲ ਜੀ।
ਦੁੱਧ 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 ਲੈ ਕੇ ਆਇਆ।
ਇਹ ਇਹ ਦੁੱਧ ਦੇਣ ਦਾ ਰਿਵਾਜ ਹਲੇ ਪਿੰਡਾਂ 'ਚ ਆਪਣੇ ਚੱਲਦਾ ਹੈ।
ਹੈ ਨਾ। ਹਾਂ ਹਾਂ, ਲੈ ਇਹ ਤਾਂ ਚਾਹੀਦਾ।
ਚਲੋ।
ਇਹਦੇ ਨਾਲ ਸਾ- ਸਾਂਝ ਬਣੀ ਰਹਿੰਦੀ ਹੈ।
ਅੱਛਾ।
ਹਾਂ, ਹੋਰ ਕੀ।
ਜਿਹੜਾ ਆਪਾਂ ਇੱਕ ਦੂਜੇ ਦੇ ਘਰੇ ਵਿਆਹ ਸ਼ਾਦੀਆਂ 'ਚ ਦੁੱਧ ਦੇ ਕੇ ਆਉਂਦੇ ਆ।
ਹਾਂ, ਬਿਲਕੁਲ।
ਇਹ ਪਿਆਰ ਦਾ ਪ੍ਰਤੀਕ ਵੀ ਆ ਜੀ।
ਬਿਲਕੁਲ, ਡੈਫੀਨਿਟਲੀ।
ਸਾਰਾ ਪਿੰਡ ਆਇਆ ਚੱਲ ਕੇ।
ਸਾਰਾ।
ਰਾਂਝੇ ਨਾਲ ਪਿੰਡ ਦਾ ਤੇ ਹੀ ਬਾਹਲਾ ਅਸਲ 'ਚ, ਸਾਰਿਆਂ ਨਾਲ ਹੱਸਦਾ ਖੇਡਦਾ ਰਹਿੰਦਾ।
ਦੇਖੋ, ਨੌ ਹੀ ਹੈ ਜੈ।
ਹਾਂ।
ਇਹ ਰਾ- ਰਾਂਝੇ ਤੇ ਉਦੋਂ ਉਦੋਂ ਵੀ ਪਿੰਡ ਵਾਲਿਆਂ ਦਾ ਫਖਰ ਸੀ, ਭਰਾਵਾਂ ਨੂੰ ਫਖਰ ਸੀ।
ਹਾਂ। ਠੀਕ ਹੈ ਜੀ।
ਉਹਦਾ ਸਿਆਪਾ ਹੋਰ ਪੈ ਗਿਆ ਬਾਅਦ ਚ।
ਧੰਨਵਾਦ ਜੀ। ਸੋਹੀ ਹਾਂ।
ਮੁੰਡਾ ਸਿੱਧਾ ਗਾਉਣ ਚੱਲਿਆ। ਕੋਈ ਖਤਰਾ ਨਹੀਂ ਹੈਗਾ।
ਖਤਰਾ ਨਹੀਂ ਹੈਗਾ, ਸਹੀ ਗੱਲ ਆ ਜੀ। ਧੰਨਵਾਦ ਜੀ, ਧੰਨਵਾਦ ਸੋਹੀ ਸਾਹਿਬ, ਬਹੁਤ ਬਹੁਤ ਧੰਨਵਾਦ। ਚਲੋ, ਸ਼ੁਕਰੀਆ ਜੀ ਸਰ, thank you.
ਨਹੀਂ ਨਹੀਂ, thank you.
Okay ਜੀ। ਹੋਰ ਜੀ?
ਹੋਰ ਕਦੀ ਬੱਲੇ ਬੱਲੇ ਵੀ ਆ ਦੇਖਦਾ ਮੈਂ ਇੰਨੇ ਇੰਨੇ ਮਿੱਠਾ ਵਧੀਆ ਵਧੀਆ ਬਣਾਇਆ, ਲੱਡੂ ਬਣਾਏ ਨੇ। ਇਹ- ਇਹ- ਇਹਨਾਂ ਨੂੰ ਕੀ ਕਹਿੰਦੇ, ਸ਼ੱਕਰਪਾਰੇ? ਨਹੀਂ ਨਹੀਂ।
ਇਹ ਮੱਠੀਆਂ ਨੇ ਜੀ।
ਸ਼ਕਲ ਹੋਈ ਆ, ਮੱਠੀਆਂ ਨੇ, ਮੱਠੀਆਂ ਮੱਠੀਆਂ।
ਹਾਂ।
ਤੇ ਕੜਾਈ ਜਲ ਗਈ ਅੱਜ ਅਸੀਂ ਹੈ।
ਰਾਂਝੇ ਦੇ ਵਿਆਹ ਦੀ।
ਬਰਾਤ ਕਿਹੜੇ ਦਿਨ ਦੀ ਆਪਣੀ?
ਮੰਗਲਵਾਰ ਦੀ ਜੀ।
ਚੱਲਾਂਗੇ ਫਿਰ ਆਪਾਂ।
ਬਸ ਠੀਕ ਹੈ, ਰਾਂਝੇ ਦੇ ਵਿਆਹ ਦੀ ਬਰਾਤ ਚੱਲਣਗੇ ਸੋਹੀ ਸਾਹਿਬ ਸਾਡੇ ਨਾਲ।
ਮੇਰੇ ਤਾਂ ਅਹ, ਉਹ ਤਿੰਨ ਵਾਰੀ ਕਹਿੰਦਾ, ਦਿਹਾੜੀ ਜਿੰਨੀ ਵਾਰੀ ਮਿਲਦਾ ਉਨੀ ਵਾਰੀ ਕਹਿੰਦਾ।
ਹੂੰ।
ਭੁੱਲਣੀ ਨਹੀਂ।
ਠੀਕ ਹੈ।
ਗਿਆਰਾਂ ਤਰੀਕ ਹੈ।
ਹਾਂ ਜੀ, ਗਿਆਰਾਂ।
ਹਾਂ, ਗਿਆਰਾਂ ਤਰੀਕ ਚੱਲਾਂਗੇ, ਚੱਲਾਂਗੇ ਆਪਾਂ।
ਠੀਕ ਹੈ ਜੀ।
ਤੇ ਲਿਆਵਾਂਗੇ ਫਿਰ ਰੋਟੀ ਵਿਆਹ ਕੇ ਤੁਹਾਡੀ ਹੈਂ।
ਠੀਕ ਹੈ ਜੀ, thank you sir.
Okay.
Okay.